ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿੱਦਾਂ ਕਿ ਆਪ ਸਭ ਜਾਣਦੇ, ਮੈਂ ਥੋੜ੍ਹੇ ਦਿਨ ਪਹਿਲਾਂ ਵੀ ਇੱਕ ਵੀਡੀਓ ਕੱਢੀ ਸੀ, ਕਾਫੀ ਸਰਕੂਲੇਟ ਹੋਈ ਆ ਉਹ, ਜਿਹੜੇ ਮੇਨ ਮੁੱਦਿਆਂ ਨੂੰ ਲੈ ਕੇ ਆਮ ਜਨਤਾ ਦੇ ਅੱਸੀ ਸਾਲ ਹੋ ਗਏ ਸਾਡੇ ਦੇਸ਼ ਨੂੰ ਆਜ਼ਾਦ ਹੋਏ। ਤਾਂ ਦੂਸਰੀ ਅੱਜ ਵੀਡੀਓ ਫਿਰ ਅੱਜ ਕੱਢ ਰਿਹਾ ਹਾਂ ਮੈਂ। ਮੈਂ ਐਜ਼ ਏ ਇੰਜੀਨੀਅਰ ਦਲਜੀਤ ਸਿੰਘ ਆ, ਐਜ਼ ਏ ਕੈਂਡੀਡੇਟ ਆ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਤੋਂ ਦੋ ਹਜ਼ਾਰ ਚੌਵੀ ਦੇ ਵਿੱਚ। ਤਾਂ ਮੈਂ ਅੱਜ ਬਿਜਲੀ ਦੇ ਮੁੱਦੇ ਨੂੰ ਲੈ ਕੇ ਆਇਆ ਤੁਹਾਡੇ ਸਾਹਮਣੇ ਕਿ ਕੀ ਹਾਲਾਤ ਆ, ਜਦ ਅੱਜ ਗੌਰਮੈਂਟਾਂ ਨੇ, ਚਾਹੇ ਪਹਿਲੀਆਂ ਗੌਰਮੈਂਟਾਂ, ਮੈਂ ਕਿਸੇ ਦਾ ਉੱਪਰ ਨਹੀਂ ਕਹਿ ਰਿਹਾ, ਮੈਂ ਬਸ ਇੰਨੀ ਗੱਲ ਕਹਿ ਰਿਹਾ, ਚਾਹੇ ਪਹਿਲੀਆਂ ਗੌਰਮੈਂਟਾਂ ਹੋਣ ਚਾਹੇ ਅੱਜ ਦੀਆਂ ਹੋਣ, ਸੁਸਾਇਟੀਆਂ ਦੇ ਕਿਤੇ ਦੇ ਵੀ ਉਦਘਾਟਨ ਸੀ ਐਮ ਲੈਵਲ ਦੇ ਅਹੁਦੇਦਾਰਾਂ ਨੇ ਕਰੇ ਹੋਆ। ਔਰ ਅੱਜ ਉਹ ਹਾਲਾਤ ਹੋਏ ਹੋਆ ਕਿ ਪਬਲਿਕ ਕੋਲ ਪਲਾਟ ਲੈਣੇ ਦੇ ਬਾਵਜੂਦ ਈ ਡੀ ਸੀ, I D, ਜਿਹੜੇ ਵੀ ਚਾਰਜਿਸ, ਪੀ ਐਲ ਸੀ ਜਾਂ ਅਦਰ ਆ ਚਾਰਜਿਸ ਦੇ ਕੇ ਰਜਿਸਟਰੀਆਂ ਕਰਾ ਲਈਆਂ। ਰਜਿਸਟਰੀਆਂ ਦੇ ਵਿੱਚ ਵੀ ਉਹ ਗੌਰਮੈਂਟਾਂ ਨੂੰ ਇੱਕ ਤਰ੍ਹਾਂ ਗੌਰਮੈਂਟਾਂ ਦੇ ਨਾਂ 'ਤੇ ਪੰਜ ਪੰਜ ਸੱਤ ਸੱਤ ਲੱਖ ਰੁਪਈਆ ਦੇ ਚੁੱਕੇ, ਜਿਹੜੇ ਨਕਸ਼ੇ ਪਾਸ ਹੋਣੇ ਦੇ ਬਾਅਦ ਆ। ਉਹਦੇ ਬਾਵਜੂਦ ਵੀ ਅੱਜ ਉਹ ਲੋਕ ਇੱਕ ਬੇਸਿਕ ਨੀਡ ਲਾਈਫ ਲਾਈਨ ਲੈਣੇ ਲਈ, ਉਹ ਵੀ ਗੌਰਮੈਂਟ ਦੇ ਕੋਲੋਂ, ਤਿੰਨ ਤਿੰਨ ਸਾਲ ਹੋ ਗਏ ਭਟਕਦਿਆਂ ਨੂੰ। ਕੋਈ ਗੌਰਮੈਂਟਾਂ ਦੇ ਅਹੁਦੇਦਾਰ ਨਹੀਂ ਛੱਡੇ, ਚਾਹੇ ਪੁਰਾਣੀ ਗੌਰਮੈਂਟਾਂ ਸੀਗੀ, ਉਹਨਾਂ ਦੇ ਸੀ ਐਮ ਲੈਵਲ ਦੇ ਸੀ ਜਾਂ ਐਮ ਐਲ ਏ ਜਾਂ ਮੇਅਰ ਮੋਹਾਲੀ ਦੇ ਲਾ ਲਓ। ਪਰ ਅੱਜ ਦੀ ਡੇਟ ਦੇ ਵਿੱਚ ਕੋਈ punjab ਦੇ ਆਪ ਦਾ ਅਹੁਦੇਦਾਰ ਜਿਹੜਾ ਮੋਹਾਲੀ ਦੇ, ਖਰੜ ਤੋਂ ਲੈ ਕੇ ਮੋਹਾਲੀ ਤੱਕ ਐਂਡ ਜ਼ੀਰਕਪੁਰ ਔਰ ਐਮ ਐਲ ਏ, ਖਰੜ ਤੋਂ ਲੈ ਕੇ ਜ਼ੀਰਕਪੁਰ ਐਂਡ ਮੋਹਾਲੀ ਦੇ ਮੋਹਾਲੀ ਦੇ ਐਮ ਐਲ ਏ ਨਾਲ ਕਈ ਵਾਰ ਐਮ ਐਲ ਏ ਸਾਹਿਬ ਨਾਲ ਕਈ ਵਾਰ ਮਿਲ ਚੁੱਕੇ ਆ, ਅਹੁਦੇਦਾਰਾਂ ਨੂੰ ਹਰੇਕ ਨੂੰ ਪਤਾ। ਔਰ ਪਝੱਤਰ ਮੇਲਾਂ ਬਿਜਲੀ ਬੋਰਡ ਨੂੰ ਕਰ ਚੁੱਕੇ ਆ। ਔਰ ਦੇਖੋ, ਮੇਲ I D, telephone number ਹਰ ਆਫਿਸਾਂ ਦੇ ਅੱਗੇ ਲੱਗੇ ਹੋਆ, ਹੋਰ ਪਬਲਿਕ ਦੀ ਭਲਾਈ ਦੇ ਬੜੇ ਚਾਰਟ ਲਾਏ ਹੋਆ, ਪਰ ਉਹਦੇ ਅਕੋਰਡਿੰਗ ਹੁੰਦਾ ਕੁਛ ਨਹੀਂ। ਕੋਈ punjab ਦੇ ਗੌਰਮੈਂਟ ਦੇ ਅਹੁਦੇਦਾਰ ਅੱਜ ਦੀ ਡੇਟ 'ਚ ਉਹ ਹਾਲਾਤ ਆ, ਕੋਈ ਮੇਲ ਦਾ ਜਵਾਬ ਦੇ ਕੇ ਰਾਜੀ ਨਹੀਂ। ਮੈਨੂੰ ਤਾਂ ਲੱਗਦਾ ਜਾਂ ਤਾਂ ਡੰਮੀ ਮੇਲ I D ਲਿਖਿਓ ਜਾਂ ਕੋਈ ਵੀ ਲਾ, ਠੀਕ ਹੈ ਜੀ, ਕੋਈ ਜਵਾਬ ਦੇ ਕੇ ਰਾਜੀ ਨਹੀਂ, ਅੱਧੇ ਫੋਨ ਚੱਕ ਕੇ ਰਾਜੀ ਨਹੀਂ। ਜੇ ਤੁਸੀਂ ਆਫਿਸ ਵਿੱਚ ਚੱਲ ਜਾਓ ਤਾਂ ਜ਼ਿਆਦਾਤਰ ਟਾਈਮ ਉਹ ਮੀਟਿੰਗਾਂ 'ਚ, ਆਪਣੀ ਇੰਟਰਨਲ ਮੀਟਿੰਗਾਂ ਜਾਂ ਕਿਸੇ ਨਾਲ ਬੈਠੇ ਆ, ਉਹ 'ਚ ਬਿਜੀ ਰਹਿੰਦੇ ਆ, ਮਨਾ ਕਰਦੇ ਨਹੀਂ, ਕੰਮ ਹੋ ਨਹੀਂ ਰਹੇ। ਬਿਜਲੀ ਦੇਖੋ ਦੇਖੋ ਇੱਕ ਲਾਈਫ ਲਾਈਨ ਆ, ਕਈ ਕੋਰਟਾਂ ਦੀ, ਹਾਈ ਕੋਰਟਾਂ ਦੀ, ਸੁਪਰੀਮ ਕੋਰਟਾਂ ਦੀ, ਪਤਾ ਨਹੀਂ ਕਿਹਦੀ ਕਿਹਦੀ ਜਜਮੈਂਟ ਆਈ ਹੋਈ ਆ ਕਿ ਬਈ ਕਿਸੇ ਇਨਸਾਨ ਦੀ ਤੁਸੀਂ ਲਾਈਫ ਲਾਈਨ ਨੂੰ ਰੋਕ ਨਹੀਂ ਸਕਦੇ। ਔਰ punjab 'ਚ ਤੁਸੀਂ ਦੇਖ ਲਓ, ਲੱਖੋਂ ਰੁਪਇਆ ਤਿੰਨ ਸੌ ਯੂਨਿਟ ਫ੍ਰੀ ਦਾ ਕਹਿ ਕੇ ਲਾਤੇ ਗਏ ਕਿ ਹਰ ਘਰ ਬਿਜਲੀ, ਤਿੰਨ ਸੌ ਯੂਨਿਟ ਫ੍ਰੀ, ਔਰ ਉਹ ਹਾਲਾਤ ਆ ਅੱਜ ਦੀ ਡੇਟ 'ਚ ਬਿਜਲੀ ਨਹੀਂ। ਮੋਹਾਲੀ ਵਰਗੇ ਪੌਸ਼ ਸੈਕਟਰ ਆ ਜਿਹੜਾ punjab ਦਾ, ਉਹਦੇ ਵਿੱਚ ਲੋਕਾਂ ਨੂੰ ਬਿਨਾਂ ਬਿਜਲੀ ਤੋਂ ਬੈਠੇ ਕਈ ਕਈ ਇੱਥੇ ਸਾਲ ਹੋ ਗਏ।
ਹੋਰ ਆ ਵਿਦ ਐਵੀਡੈਂਸ ਗੱਲ ਕਰ ਰਹੇ ਹਾਂ ਜੀ, ਕੋਈ ਉੱਦਾਂ ਗੱਲਾਂ ਨਹੀਂ ਆ। ਹਾਂ, ਹੋਰ ਅਗਰ ਇੱਕ ਨਾਰਮਲ ਲੈਵਲ ਦੇ ਬੰਦੇ ਜੀ, ਮਤਲਬ ਕਿ ਕਹਿੰਦੇ ਨਾ ਲਾਈਨਮੈਨ ਜਾਂ ਉੱਪਰ ਜੀ ਲਾ ਲਓ, ਜਾਂ ਉਹ ਕੋਈ ਕੋਈ ਡਿਮਾਂਡ ਵੀ ਕਰਦਾ ਕਿਸੇ ਚੀਜ਼ ਦੀ ਵੀ ਵੀ ਆਹ ਕਨੈਕਸ਼ਨ ਦੇ ਦਿੰਦੇ ਆ, ਆਹ ਦੇ ਦਿਓ ਸਾਨੂੰ ਪੈਸਾ ਦੇ ਦਿਓ, ਇਹ ਦੇ ਦਿਓ। ਅਗਰ ਉਹ ਨਹੀਂ ਦਿੰਦੇ, ਉਹ ਕਹਿੰਦਾ ਬੰਦਾ ਸਾਡੇ ਕੋਲ ਐਵੀਡੈਂਸ ਪੂਰੇ ਆ ਜੀ, ਰਸੀਦ ਕਟਾਈ ਹੋਊ, ਕਨੈਕਸ਼ਨ ਤਾਂ ਦੇਣਾ ਪੈਣਾ। ਕਹਿੰਦੇ ਫਿਰ ਲੈ ਕੇ ਦਿਖਾ ਦਿਓ, ਸਭ ਇੱਕੋ ਹੀ ਆ, ਜਾਓ। ਬੰਦਾ ਜਸਟਿਸ ਲੈਣੇ ਨੇ ਅਪਰ ਲੈਵਲ ਜਾਂਦਾ, ਚਾਹੇ ਜੇਈ ਸਾਹਿਬ ਜਾਂ ਤੁਹਾਡੇ ਐਸਡੀਓ ਸਾਹਿਬ, ਐਕਸੀਅਨ ਸਾਹਿਬ, ਐਸਸੀ ਸਾਹਿਬ, ਜ਼ੋਨਲ ਹੈੱਡ ਜਾਂ ਟੈਕਨੀਕਲ ਹੈੱਡ ਜਾਂ ਕੋਈ ਵੀ ਲਾ ਲਓ ਉੱਪਰ ਤੱਕ, ਇੱਕੋ ਹੀ ਬੋਲੀ। ਉਹ ਗੱਲ ਵਾਕਈ ਸਹੀ ਹੈ ਕਿ ਤੁਸੀਂ ਜਸਟਿਸ ਅਗਰ ਤੁਹਾਨੂੰ ਕਰਨਾ, ਮੈਂ ਹੀ ਕਰਨਾ, ਨਹੀਂ ਤਾਂ ਜਿੱਥੇ ਮਰਜ਼ੀ ਚੱਲ ਜਾਓ, ਬੋਲੀ ਇੱਕੋ ਚੱਲਣੀ। ਜਿਹੜਾ ਅਸੀਂ ਕਹਤੇ ਵੀ ਆਰ ਏ ਰਾਈਟ, ਅਸੀਂ ਰਾਈਟ ਹਾਂ ਜੀ। ਔਰ ਆਹ ਹਾਲਾਤ ਆ। ਉਹ ਡਿਪਾਰਟਮੈਂਟ ਨੇ ਝੁੱਗੀਆਂ 'ਚ ਦੋ ਦੋ ਸੌ ਰੁਪਏ ਜਾਂ ਤਿੰਨ ਤਿੰਨ ਸੌ ਰੁਪਏ 'ਚ ਮਹੀਨੇ 'ਚ ਕਨੈਕਸ਼ਨ ਦਿੱਤੇ, ਉਹ ਕੁੰਡੀਆਂ ਲਵਾਈਆਂ ਆ ਜੀ। ਉੱਥੇ ਨਾ ਇਨਫੋਰਸਮੈਂਟ ਜਾਂਦਾ, ਨਾ ਕੋਈ ਹੋਰ ਜਾ ਰਿਹਾ। ਉੱਥੇ ਤੁਸੀਂ ਦੇਖ ਲਓ, ਲਾਈਆਂ ਆ ਇਹਨਾਂ ਨੇ ਕੁੰਡੀਆਂ, ਚਾਹੇ ਹੀਟਰ ਚਲਾਉਣ, ਕੂਲਰ, ਅਸੀਂ ਨਹੀਂ ਕਹਿੰਦੇ ਦਿਓ ਨਾ ਦਿਓ। ਉਹ ਗੌਰਮੈਂਟ ਦੀ ਜਗ੍ਹਾ ਝੁੱਗੀਆਂ ਵੀ ਪਾ ਲੈਂਦੇ ਆ, ਉਹਨਾਂ ਨੂੰ ਸੌਖੋ ਜੀ ਬਿਜਲੀ ਪਾਣੀ ਵੀ ਮਿਲ ਜਾਂਦਾ, ਬਾਅਦ 'ਚ ਮਕਾਨ ਵੀ ਮਿਲ ਜਾਂਦੇ ਆ। ਇੱਥੇ ਬੰਦਾ ਆਪਣੀ ਪੂਰੀ ਜ਼ਿੰਦਗੀ ਦੀ ਕਮਾਈ ਲਾ ਕੇ, ਰਜਿਸਟਰੀਆਂ ਦਾ ਪੈਸਾ ਦੇ ਕੇ, ਸਟਾਂਪ ਡਿਊਟੀਆਂ ਪੈਸਾ ਦੇ ਕੇ, ਈਡੀਸੀ ਚਾਰਜ ਦੇ ਕੇ ਜਾਂ ਅਦਰ ਚਾਰਜ ਦੇ ਕੇ ਪੈਸਾ ਵੀ ਦਿੰਦਾ, ਉਹਦੇ ਬਾਵਜੂਦ ਅੱਜ ਦੀ ਡੇਟ 'ਚ ਬਿਜਲੀ ਦੇ ਕਨੈਕਸ਼ਨ ਨਹੀਂ ਲੱਗ ਰਹੇ। ਆਹੀ ਹਾਲਾਤ ਦਿੱਲੀ ਸੀ। ਦਿੱਲੀ 'ਚ ਬੜਾ ਧੱਕਾ ਹੋ ਰਿਹਾ ਸੀ ਪਬਲਿਕ ਨੂੰ। ਪਬਲਿਕ ਦੇ ਧੱਕੇ ਦੇ ਕਾਰਨ ਹੀ ਫਿਰ ਲੋਕ ਜਦ ਡਿਪਾਰਟਮੈਂਟ ਨਾਲ ਧੱਕਾ ਕਰਨ ਲੱਗ ਗਏ ਤਾਂ ਗੌਰਮੈਂਟ ਨੇ ਕਿਹਾ ਜੀ ਹੁਣ ਕੰਮ ਖਰਾਬ ਹੋ ਰਿਹਾ। ਗੌਰਮੈਂਟ ਨੂੰ ਟਾਟਾ ਰਿਲਾਇੰਸ ਦੇ ਕੋਲ ਦੇ ਦਿੱਤਾ ਦਿੱਲੀ ਦੇ ਵਿੱਚ, ਕਾਂਗਰਸ ਦੀ ਗੌਰਮੈਂਟ ਦੇ ਟਾਈਮ ਦਿੱਤਾ ਉਹਨੂੰ, ਜਿਹਨੂੰ ਸਾਂਭਿਆ ਆਮ ਆਦਮੀ ਗੌਰਮੈਂਟ ਦੀ। ਅਸੀਂ ਵੀ ਆਮ ਆਦਮੀ ਪਾਰਟੀ ਦੇ ਫਾਊਂਡਰ ਮੈਂਬਰ ਰਹੇ ਹਾਂ, ਮਿਨੋਰਟੀ ਕਮਿਸ਼ਨ 'ਚ ਅਹੁਦੇਦਾਰ ਵੀ ਰਹੇ ਹਾਂ। ਤਾਂ ਇੱਥੇ ਪੱਚੀ ਛੱਬੀ ਸੈਕਟਰ ਆ ਜਿਹੜੀ ਸੁਸਾਇਟੀਆਂ ਪ੍ਰਾਈਵੇਟ ਬਿਲਡਰਾਂ ਦੀ, ਉਹਨਾਂ ਦੇ ਵਿੱਚ ਵੀ ਵਾਈਸ ਪ੍ਰੈਜ਼ੀਡੈਂਟ ਆ ਮੈਂ। ਤਾਂ ਤੁਸੀਂ ਦੇਖ ਲਓ, ਅਸੀਂ ਕੋਈ ਅਹੁਦੇਦਾਰ ਕੋਈ ਕਿਤੇ ਨਹੀਂ ਛੱਡਿਆ, ਮੇਲਾਂ ਗਮਾਡਾ ਨਾਲ ਵੀ ਮੀਟਿੰਗਾਂ ਕਰੀਆਂ, ਬਿਜਲੀ ਬੋਰਡ, ਕੋਈ ਸੁਣਵਾਈ ਤਾਂ ਹੋਵੇ। ਮਤਲਬ ਕਿ ਆ ਪਬਲਿਕ ਐਜ਼ ਏ ਸਰਵੈਂਟ ਆ, ਸਾਡੇ ਟੈਕਸਾਂ ਚੋਂ ਤਨਖਾਹਾਂ ਮਿਲਦੀਆਂ ਇਹਨਾਂ ਨੂੰ, ਕੋਈ ਜਵਾਬਦੇਹੀ ਨਹੀਂ, ਕੋਈ ਪੁੱਛਣੇ ਵਾਲਾ ਨਹੀਂ। ਤਾਂ ਫਿਰ ਅਸੀਂ ਕਾਹਤੇ ਚੁਣਦੇ ਹਾਂ, ਅਸੀਂ ਸਰਕਾਰਾਂ ਕਿਉਂ ਚੁਣ ਰਹੇ ਹਾਂ? ਜੇ ਅਸੀਂ ਹਰੇਕ ਜਸਟਿਸ ਹੀ ਜਾ ਕੇ ਕੋਰਟਾਂ ਤੋਂ ਲੈਣਾ, ਫਿਰ ਅਸੀਂ ਵੋਟਾਂ ਕਾਹਤੇ ਦੇਣੀਆਂ? ਹੁਣ ਆਹ ਹਾਲਾਤ ਦੇਖ ਲਓ, ਕੋਰਟਾਂ ਦੇ ਆਰਡਰ ਦੇ ਬਾਵਜੂਦ ਵੀ ਇੱਕ ਐਸਡੀਓ ਲੈਵਲ ਦਾ ਬੰਦਾ ਕੋਰਟ ਦੇ ਵਿੱਚ ਲੋਕ ਅਦਾਲਤ 'ਚ ਕਹਿੰਦਾ ਜੀ ਮੇਰਾ ਆਹ ਡੈਗਨੇਸ਼ਨ ਆ, ਮੇਰਾ ਨਾਮ ਆ, ਮੇਰਾ ਜੋ ਵਿਗਾੜਨਾ ਵਿਗਾੜ ਲਓ, ਕੋਈ ਫਰਕ ਨਹੀਂ। ਤਾਂ ਫਿਰ ਅਸੀਂ ਕੀ ਆ ਧੂਲ ਝੋਕਣੇ ਲਈ, ਜਾਂ ਕੋਰਟਾਂ ਨੇ ਵੀ ਗੌਰਮੈਂਟ ਦੇ ਖਿਲਾਫ ਐਕਸ਼ਨ ਲੈਣੀ ਹੀ ਨਹੀਂ, ਫਿਰ ਕਾਹਤੇ ਖੋਲੀਆਂ ਕੋਰਟਾਂ ਵੀ ਜਿਹੜੇ ਡਿਪਾਰਟਮੈਂਟ ਆ, ਹਨਾ? ਤਾਂ ਫਿਰ ਕਈ ਵਾਰ ਕਹਿੰਦੇ ਜੀ ਜੀ ਸਾਨੂੰ ਤਾਂ ਇੰਨੇ ਲੱਖ ਰੁਪਈਆ ਦਿਓ, ਫਿਰ ਤੁਹਾਡੇ ਅਲੱਗ ਤੋਂ ਯੂਨਿਟ ਲਾਉਂਦੇ ਆ। ਉਹਨੂੰ ਪੁੱਛੋ ਫਿਰ ਜਿੰਨੇ ਅਗਰ ਹਜ਼ਾਰ ਉੱਥੇ ਰੈਜ਼ੀਡੈਂਟ ਤਾਂ ਹਜ਼ਾਰ ਸਵਾ ਸਵਾ ਲੱਖ ਜਾਂ ਡੇਢ ਡੇਢ ਲੱਖ ਜਾਂ ਇੰਨੇ ਇੰਨੇ ਲੱਖ ਤੁਹਾਨੂੰ ਪੈਸਾ ਦੇਣ, ਫਿਰ ਮੀਟਰ ਰੈਂਟ ਵੀ ਲਓ, ਕਮਰਸ਼ੀਅਲ ਯੂਨਿਟ ਦੇ ਯੂਨਿਟ ਦੇ ਚਾਰਜ ਵੀ ਲਓ, ਕਿੰਨਾ ਧੱਕਾ।
ਫਿਰ ਅਗਰ ਉਹ ਲਾਈਨਾਂ ਪਾ ਪਵਾਉਂਦੇ ਆ ਜਾਂ ਕਿਸੇ ਵੀ ਸੋਰਸਿਸ ਤੋਂ ਪਾਉਂਦੇ ਜਾਂ ਡਿਵੈਲਪਰ ਤੋਂ ਜਾਂ ਅਦਰ ਤੋਂ ਸੈਟੀਸਫਾਈ ਲਾਈਨਾਂ, ਉਹਦੇ ਬਾਅਦ ਵੀ ਸਾਡੇ ਇਲੈਕਟ੍ਰੀਕਲ ਇੰਸਪੈਕਟਰ, ਮੈਂ ਉਹ ਇਲੈਕਟ੍ਰੀਕਲ ਇੰਸਪੈਕਟਰ ਚੈਕਿੰਗ ਕਰਨ ਵਾਲੇ ਪੁੱਛਣਾ ਚਾਹਨਾ ਕਿ ਝੁੱਗੀਆਂ ਜਾਂ ਤੁਸੀਂ ਘੁੰਡੀਆਂ ਪਵਾਉਂਦੇ ਹੋ, ਕਿਹੜਾ ਇੰਸਪੈਕਟਰ ਚੈੱਕ ਕਰਨ ਜਾਂਦਾ? ਖੇਤਾਂ ਦੇ ਵਿੱਚ ਪੰਜਾਹ ਪੰਜਾਹ ਕਨੈਕਸ਼ਨ ਤੁਸੀਂ ਕਮਰਸ਼ੀਅਲਾਈਜ਼ ਦੁਕਾਨਾਂ ਪਾਈਆਂ ਆ, ਉੱਥੇ ਕਿਹੜਾ ਇੰਸਪੈਕਟਰ ਦੇਖ ਰਿਹਾ? ਪਿੰਡਾਂ ਦੇ ਵਿੱਚ ਕਿਹੜਾ ਥੱਲੇ ਕਈ ਵਾਰ ਨਿਆਣਾ ਸਰੀਆ ਫੜਿਆ ਹੁੰਦਾ, ਨਿਆਣੇ ਨੂੰ ਕਰੰਟ ਲੱਗ ਜਾਵੇ, ਕਿਹੜਾ ਬਈ ਇੰਸਪੈਕਟਰ ਦੇਖ ਰਿਹਾ ਉੱਥੇ? ਉਹਦੇ ਬਾਅਦ ਚ ਤੁਸੀਂ ਹਾਲਾਤ ਦੇਖ ਲਓ, ਕਈ ਸੈਕਟਰਾਂ 'ਚ ਵੀ ਇਹਨਾਂ ਨੇ ਤਿੰਨ ਤਿੰਨ ਸੌ ਕਨੈਕਸ਼ਨ ਦੇ ਦਿੱਤਾ, ਤਾਂ ਮਤਲਬ ਕਿ ਕੋਈ ਉੱਥੇ ਇੰਸਪੈਕਸ਼ਨ ਨਹੀਂ। ਮਤਲਬ ਕਿੱਥੇ ਜਿੱਥੇ ਡੰਗਾ ਲਾਣਾ ਇਹਨਾਂ ਦੀ ਮਰਜ਼ੀ ਹੈ, ਜਿੱਥੇ ਅੜ ਆ ਗਈ ਅੜ ਆ ਗਈ ਵੀ ਅਸੀਂ ਜੋ ਮਰਜ਼ੀ ਲਾ ਲਓ, ਨਾ ਸਾਡਾ ਮੁੱਖ ਮੰਤਰੀ ਕੁਝ ਵਿਗਾੜ ਸਕਦਾ। ਅਸੀਂ ਕਿਹਾ ਜੀ ਮੁੱਖ ਮੰਤਰੀ ਸਾਹਿਬ ਕਹਿੰਦੇ ਤਿੰਨ ਸੌ ਯੂਨਿਟ ਫ੍ਰੀ, ਕਹਿੰਦੇ ਮੁੱਖ ਮੰਤਰੀ ਨੂੰ ਸਾਡੇ ਰੂਲਾਂ ਦੇ ਬਾਰੇ ਕਿਆ ਪਤਾ। ਅਸੀਂ ਕਿਹਾ ਜੱਜ ਸਾਹਿਬ ਕਹਿੰਦੇ ਆ, ਲੋਕ ਤਾਂ ਕਹਿੰਦੇ ਜੱਜਾਂ ਨੂੰ ਕੀ ਪਤਾ ਸਾਡੇ ਰੂਲਾਂ ਦੇ ਬਾਰੇ, ਦੱਸੋ। ਫਿਰ ਤਾਂ ਗਲਤੀ ਹੈ, ਸੀਐਮ ਸਾਹਿਬ ਨੂੰ ਪਹਿਲਾਂ ਪੁੱਛਣਾ ਚਾਹੀਦਾ ਬਈ ਆਪਣੀ ਕਿਤਾਬਾਂ ਪੜ੍ਹਾਓ ਫਿਰ ਅਸੀਂ ਅਨਾਉਂਸਮੈਂਟ ਕਰੀਏ। ਤਾਂ ਮੈਂ ਅਨੰਦਪੁਰ ਸਾਹਿਬ ਦੇ ਵੀ ਸਾਰੇ ਜਿਹੜੇ ਇਸ ਟਾਈਮ ਕੈਂਡੀਡੇਟ ਖੜ੍ਹੇ ਉਹਨਾਂ ਨੂੰ ਵੀ ਜਵਾਬ ਮੰਗਦਾ ਜੀ, ਜਵਾਬ ਦਿਓ ਕਿੰਨੇ ਦਿਨਾਂ 'ਚ ਪਬਲਿਕ ਨੂੰ ਤੁਸੀਂ ਕਨੈਕਸ਼ਨ ਦਵਾਉਂਗੇ? ਸਾਰੇ ਐਵੀਡੈਂਸ ਰਸੀਦਾਂ ਕੱਟੀਆਂ ਆ, ਸਭ ਕੁਝ ਕੱਟੇ ਹੋਆ, ਜਦ ਤੁਸੀਂ ਇਹਨਾਂ ਦੇ ਖਿਲਾਫ ਐਕਸ਼ਨ ਲੈ ਹੀ ਨਹੀਂ ਸਕਦੇ ਫਿਰ ਕਾਹਤੇ ਅਸੀਂ ਕੈਂਡੀਡੇਟ ਆ? ਕਿਉਂ ਐਮਐਲਏ ਦੇ ਇਲੈਕਸ਼ਨਾਂ 'ਚ ਖੜ੍ਹੇ, ਕਿਉਂ ਚੇਅਰਮੈਨ ਬਣੇ ਹੋ ਅਸੀਂ, ਕਿਉਂ ਲੋਕ ਸਭਾ ਐਮਪੀ ਦੇ ਚੈੱਕ ਇਲੈਕਸ਼ਨ 'ਚ ਖੜ੍ਹੇ ਹੋ ਰਹੇ? ਜੇ ਅਸੀਂ ਪਬਲਿਕ ਦੇ ਕੰਮ ਹੀ ਨਹੀਂ ਕਰਾਣੇ ਜੋਗੇ ਤਾਂ ਫਿਰ ਬਾਈ ਕਿਉਂ ਟਾਈਮ ਖਰਾਬ ਕਰ ਰਹੇ ਅਸੀਂ? ਕਿ ਜਾਂ ਅਸੀਂ ਬਿਜ਼ਨਸ ਬਣਾ ਲਿਆ ਰਾਜਨੀਤੀ ਨੂੰ, ਜੇ ਅਸੀਂ ਪਬਲਿਕ ਦੀ ਭਲਾਈ ਨਹੀਂ ਕਰ ਸਕਦੇ ਫਿਰ ਕਿਆ ਕਰ ਰਹੇ ਹਾਂ ਅਸੀਂ? ਤੇ ਇਸ ਲਈ ਆਹ ਚੀਜ਼ਾਂ ਦੇਖਣੇ ਵਾਲੀਆਂ, ਸਾਨੂੰ ਆ ਜਵਾਬ ਦੇਵੇ, ਗੌਰਮੈਂਟ ਵੀ ਜਵਾਬ ਦੇਵੇ। ਆ ਸੀਐਮ ਸਾਹਿਬ ਦਾ ਤਾਂ ਉਹ ਉਹ ਸਿਸਟਮ ਹੋਇਆ ਵਾ ਕਿ ਅਸੀਂ ਮਿਲਣਾ ਸੀਐਮ ਲੈਵਲ 'ਚ ਤੁਸੀਂ ਨਾਮੁਮਕਿਨ ਹੀ ਅਗਲੀ ਗੱਲ ਹੋ ਗਈ, ਸੰਭਵ ਓ ਐਸ ਡੀ ਸਾਹਿਬ ਤੱਕ ਵੀ ਤੁਸੀਂ ਪਹੁੰਚ ਜਾਓ, ਬਹੁਤ ਬੜੀਆ ਗੱਲ ਹੈ। ਪਰ ਅਸੀਂ ਇਹ ਵੀਡੀਓ ਇਸ ਲਈ ਕੱਢ ਰਹੇ ਕਿ ਸੀਐਮ ਸਾਹਿਬ ਤੱਕ ਆ ਗੱਲਾਂ ਪਹੁੰਚਣ ਕਿ ਗਰਾਊਂਡ ਰਿਐਲਿਟੀ 'ਤੇ ਕੀ ਹੋ ਰਿਹਾ। ਅਸੀਂ ਕੇਜਰੀਵਾਲ ਆਪ ਪਾਰਟੀ ਦੀ ਵੀ ਸਪੋਰਟ ਇਸ ਲਈ ਕਰੀ ਆ ਕਈ ਸਾਲਾਂ ਤੋਂ ਕਿ ਉਹਨਾਂ ਨੇ ਦਿੱਲੀ 'ਚ ਵਿੱਚ ਬਹੁਤ ਵਧੀਆ ਕੰਮ ਕਰਾਏ। ਦਿੱਲੀ ਦੋ ਦੋ ਮਰਲੇ ਦੇ ਚਾਰ ਮਕਾਨਾਂ, ਚਾਰ ਚਾਰ ਮਰਲੇ ਦੇ ਮਕਾਨਾਂ 'ਚ ਦਸ ਦਸ ਕਨੈਕਸ਼ਨ ਲੱਗੇ ਹੋਏ, ਅੱਸੀ ਪਰਸੈਂਟ ਦਿੱਲੀ ਅਨਆਥੋਰਾਈਜ਼ ਆ। ਅੱਧਾ ਘੰਟਾ ਇੱਕ ਇੱਕ ਸਾਲ 'ਚ ਲਾਈਟ ਨਹੀਂ ਜਾਂਦੀ, ਕਿਸੇ ਦੇ ਘਰਾਂ 'ਚ ਇਨਵਰਟਰ ਨਹੀਂ ਆ। ਇੱਥੇ ਤਾਂ ਮੈਨੂੰ ਲੱਗਦਾ ਇਨਵਰਟਰ ਵਾਲਿਆਂ ਨਾਲ ਵੀ ਸੈਟਿੰਗ ਆ punjab ਬਿਜਲੀ ਬੋਰਡ ਦੀ, ਜਿੰਨੇ ਕੱਟ ਲੱਗਦੇ ਆ। ਹਾਲਾਤ ਦੇਖੋ ਅੱਜ ਦੀ ਡੇਟ 'ਚ ਕੀ ਆ। ਤਾਂ ਬਿਜਲੀ ਬੋਰਡ ਇਹਦਾ ਜਵਾਬ ਦੇਵੇ, ਨਹੀਂ ਤਾਂ ਅਸੀਂ ਗੌਰਮੈਂਟ ਨੂੰ ਅਪੀਲ ਕਰਦੇ ਹਾਂ ਜਿਹੜੇ ਬਿਜਲੀ ਬੋਰਡ ਦੇ ਅਹੁਦੇਦਾਰ ਜਿਹੜੇ ਬੈਠੇ ਆ ਪਬਲਿਕ ਨੂੰ ਪਰੇਸ਼ਾਨ ਕਰ ਰਹੇ, ਉਹਨਾਂ ਦੇ ਘਰ ਦੀਆਂ ਕੁਐਰੀਆਂ ਖੋਲ੍ਹੀਆਂ ਜਾਵੇ, ਲਾਈਟਾਂ ਬੰਦ ਕਰਤੀਆਂ ਜਾਵੇ, ਆਫਿਸਾਂ ਦੀ ਲਾਈਟਾਂ ਉਹਨਾਂ ਦੀ ਬੰਦ ਕਰਤੇ, ਬਿਨਾਂ ਬਿਜਲੀ ਤੋਂ ਲਾਈਟ ਤੋਂ ਕੰਮ ਕਰਕੇ ਦੇਖਣ, ਠੀਕ ਹੈ। ਨਾਲੇ ਉਹਨਾਂ ਦੀ ਚੈੱਕ ਕਰੀਆਂ ਜਾਣ ਕਿ ਉਹਨਾਂ ਨੂੰ ਸੈਲਰੀਆਂ ਕਿੰਨੀਆਂ ਮਿਲਦੀਆਂ, ਤੀਹ ਚਾਲੀ ਪੰਜਾਹ ਹਜ਼ਾਰ ਲੱਖ ਵੀ ਮਿਲਦੀ ਹੋਊਗੀ ਤਾਂ ਅੱਜ ਤੱਕ ਕਿੰਨੀਆਂ ਪ੍ਰੋਪਰਟੀਆਂ ਬਣਾ ਲਈ, ਕਿੱਦਾਂ ਬਣਾ ਲਈ, ਕਿਉਂ ਬਣਾ ਲਈ, ਉਹਨਾਂ ਦੀ ਵੀ ਜਾਂਚ ਹੋਵੇ। ਅਸੀਂ ਉਹਨਾਂ ਦੀ ਜਾਂਚ ਦੀ ਮੰਗ ਕਰਦੇ ਹਾਂ, ਠੋਕ ਕੇ ਜਾਂਚ ਦੀ ਮੰਗ ਕਰਦੇ ਹਾਂ ਉਹਨਾਂ ਦੀ ਆ ਕਿ ਉਹਨਾਂ ਦੇ ਜਿੰਨੇ ਵੀ ਉਹਨਾਂ ਦੇ ਆਪਣੇ ਰਿਸ਼ਤੇਦਾਰਾਂ ਜਿੰਨੇ ਵੀ ਨਾਮ 'ਤੇ ਉਹਨਾਂ ਦੇ ਘਰ ਦੇ ਮੈਂਬਰਾਂ ਦੀ ਪ੍ਰੋਪਰਟੀ ਕਿੱਥੋਂ ਬਣਾਈ ਆ। ਅੱਜ ਇੱਕ punjab ਦੇ ਜਿਹੜੇ ਛੋਟੇ ਲੈਵਲ ਦੇ ਜਿਹੜੇ ਮਤਲਬ ਕਿ ਅਗਰ ਆਮ ਲੈਵਲ ਦੇ ਵੀ ਬੰਦੇ ਫੋਰਚੂਨਰਾਂ ਦੇਖੋ ਕਰਦੇ, ਜਿਹੜੇ ਅੱਜ ਦੀ ਡੇਟ ਚੰਗੇ ਚੰਗੇ ਅਫਸਰ ਨਹੀਂ ਮੇਨਟੇਨ ਕਰ ਸਕਦੇ ਬੜੀਆਂ ਬੜੀਆਂ ਗੱਡੀਆਂ, ਕਿੱਥੋਂ ਆ ਰਿਹਾ ਪੈਸਾ? ਤਨਖਾਹ ਤਾਂ ਉਨੀ ਕੁ ਮਿਲਦੀ ਆ, ਅਸੀਂ ਵੀ ਇੱਕ ਉਹਦੇ 'ਤੇ ਰਹੇ ਹਾਂ।
ਚੰਗੀ ਕੰਪਨੀ ਦੇ ਬੜੇ ਉਹਦੇ ਤੇ ਰਹੇ ਆ, ਸਾਨੂੰ ਵੀ ਪਤਾ ਕਿੰਨੀ ਤਨਖਾਹ ਦੇ ਵਿੱਚ ਕਿਆ ਗੁਜ਼ਾਰਾ ਚੱਲਦਾ ਆ, ਤਾਂ ਅਸੀਂ ਉਹ ਗੁਜ਼ਾਰਾ ਕਰਦੇ। ਔਰ ਜਲਦੀ ਤੋਂ ਜਲਦੀ ਇਹਨਾਂ ਤੇ ਐਕਸ਼ਨ ਲਿਆ ਜਾਏ, ਸਾਨੂੰ ਇਹਦਾ ਰਿਪਲਾਈ ਦਿੱਤਾ ਜਾਵੇ, ਨਹੀਂ ਤਾਂ ਅਸੀਂ ਅੱਗੇ ਅੱਗੇ ਫਿਰ ਪ੍ਰੈਸ ਕਾਨਫਰੰਸਾਂ punjab ਦੇ ਲੈਵਲ ਤੇ ਕਰਨੇ ਤੇ ਮਜਬੂਰ ਹੋਵਾਂਗੇ। ਸਿਰਫ ਬਿਜਲੀ ਦਾ, ਅਗਲਾ ਪਾਣੀ ਤੇ ਵੀ ਆਊਗਾ, ਸੜਕਾਂ ਤੇ ਵੀ ਆਊਗਾ, ਕਿਉਂਕਿ ਆ ਵੀ ਜਿਹੜੇ ਕਈ ਮੁੱਦੇ ਇਲੈਕਸ਼ਨਾਂ ਦੇ ਵਿੱਚ ਹੀ ਪੈਸਾ ਰਿਲੀਜ਼ ਹੁੰਦਾ ਇਹਨਾਂ ਕੰਮਾਂ ਲਈ। ਅਦਰਵਾਈਜ਼ ਤਾਂ ਚਾਰ ਚਾਰ ਸਾਲ ਬੰਦਾ ਸੁੱਤਾ ਹੀ ਰਹਿੰਦਾ ਕਿ ਕਿਆ ਕਰਨਾ ਕਿਆ ਨਹੀਂ। ਇਲੈਕਸ਼ਨ ਹੁੰਦੇ ਫਿਰ ਕੰਮ ਸ਼ੁਰੂ ਹੋ ਜਾਂਦੇ, ਚਲ ਵੀ ਸੜਕਾਂ ਬਣਾ ਦੇ, ਇਹ ਕਰ ਦਈਏ। ਤਾਂ ਇਸ ਲਈ ਅਸੀਂ ਕਹਿੰਦੇ ਹਾਂ ਬਿਜਲੀ ਦਾ ਮੁੱਦੇ ਨੂੰ ਸਾਨੂੰ ਦੱਸਿਆ ਜਾਵੇ, ਕਿਤੇ ਆਹ ਨਾ ਹੋਵੇ ਕਿ ਪੁਰਾਣੀ ਗੌਰਮੈਂਟਾਂ ਦੇ ਵਾਂਗਰ ਆਹ ਵੀ ਗੌਰਮੈਂਟਾਂ ਅੱਗੇ ਅੱਗੇ ਬਿਜਲੀ ਦੇ ਮੁੱਦਿਆਂ ਤੇ ਹੀ ਹਿੱਲ ਜਾਵੇ। ਪਰ ਦਿੱਲੀ ਦੇ ਵਿੱਚ ਜਦ ਤੋਂ ਟਾਟਾ ਔਰ ਰਿਲਾਇੰਸ ਨੂੰ ਬਿਜਲੀ ਪ੍ਰਾਈਵੇਟ ਕੀਤੀ ਆ, ਜਦ ਤੋਂ ਪਬਲਿਕ ਨੂੰ ਕੋਈ ਦਿੱਕਤ ਨਹੀਂ, ਕੋਈ ਇਸ਼ੂ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਦੋ ਸੌ ਯੂਨਿਟ ਫ੍ਰੀ ਆ, ਉਹ 'ਤੇ ਕੋਈ ਪਬਲਿਕ ਦਾ ਇਸ਼ੂ ਨਹੀਂ ਆ ਬਿਜਲੀ ਤੋਂ ਰਿਲੇਟਡ। ਪਰ punjab 'ਚ ਇਸ਼ੂ ਆ ਤੇ ਤੁਸੀਂ ਇਹਨਾਂ ਦੇ ਕੋਲ ਲੋਕ ਅਦਾਲਤਾਂ ਦੇਖੋ।